ਨੇ ਆਵੇ ਹਾਸਾ ਮਹੱਲਾ ਚੌਥਾ ਹਿਰਦੈ ਸੁਣ ਸੁਨਮਨ ਅੰਮ੍ਰਿਤ ਪਾਇਆ ਗੁਰਬਾਣੀ ਹਰ ਅਲਖ ਲਖਾਇਆ ਗੁਰਮਖ ਨਾਮ ਸੁਨਹੁ ਮੇਰੀ ਭੈਣਾ ਏਕੋ ਰਬ ਰਹਿਆ ਘਟ ਅੰਤਰ ਮੁਖ ਬੋਲੂ ਗੁਰ ਅੰਮ੍ਰਿਤ ਬੈ ਨਾ ਰਹਾਉ ਮੈਂ ਮਨ ਤਨ ਪ੍ਰੇਮ ਮਹਾ ਬੈਰਾਗ ਸਤਿਗੁਰ ਪੁਰਖ ਪਾਇਆ ਵਡ ਭਾਗ ਦੂਜੇ ਭਾਏ ਭਵਹਿ ਬਿਖਮਾਇਆ ਭਾਗਹੀਨ ਨਹੀਂ ਸਤਗੁਰ ਪਾਇਆ ਅੰਮ੍ਰਿਤ ਹਰ ਰਸ ਹਰ ਆਪ ਪੀ ਆਇਆ ਗੁਰਪੂਰੈ ਨਾਨਕ ਹਰ ਪਾਇਆ ਹਾਸਾ ਮਹੱਲਾ ਚੌਥਾ ਮੇਰੇ ਮਨ ਤਨ ਪ੍ਰੇਮ ਨਾਮ ਆਧਾਰ ਨਾਮ ਜਪੀ ਨਾਮੋ ਸੁਖਸਾਰ ਨਾਮ ਜਪੋ ਮੇਰੇ ਸਾਜਨ ਸੈਨਾ ਨਾਮ ਬਿਨਾ ਮੈਂ ਅਵਰ ਨ ਕੋਈ ਵੱਡੈ ਭਾਗ ਗੁਰਮੁਖ ਹਰ ਲੈ ਨਾ ਰਹਾਉ ਨਾਮ ਬਿਨਾ ਨਹੀਂ ਜੀਵਿਆ ਜਾਏ ਵੱਡਾ ਭਾਗ ਗੁਰਮੁਖ ਹਰ ਪਾਏ ਨਾਮਹੀਨ ਕਾਲਖ ਮੁਖ ਮਾਇਆ ਨਾਮ ਬਿਨਾ triglycerides ਜੀਵਾਇਆ ਵੱਡਾ ਵੱਡਾ ਹਰ ਭਾਗ ਕਰ ਪਾਇਆ ਨਾਨਕ ਗੁਰਮੁਖ ਨਾਮ ਦਿਵਾਇਆ ਆਸਾ ਮਹੱਲਾ ਚੌਥਾ ਗੁਣ ਗਾਵਾਂ ਗੁਣ ਬੋਲੀ ਬਾਣੀ ਗੁਰਮੁਖ ਹਰ ਗੁਣ ਆਖ ਵਖਾਣੀ ਜਪ ਜਪਨਾਮ ਮਨ ਭਇਆ ਅਨੰਦਾ ਸਤ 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 ਗੁਰ ਨਾਮ ਦੜਾਇਆ ਰਸ ਗਾਏ ਗੁਣ ਪਰਮ ਆਨੰਦਾ ਰਹਾਉ ਹਰ ਗੁਣ ਗਾਵੇ ਹਰ ਜਨ ਲੋਗਾ ਵੱਡਾ ਭਾਗ ਪਾਏ ਹਰ ਨਿਰਜੋਗਾ ਗੁਣ ਵਿਹੂਣ ਮਾਇਆ ਮਲ ਧਾਰੀ ਵਿਣ ਗੁਣ ਜਨਮ ਮੋਏ ਅਹੰਕਾਰੀ ਸਰੀਰ ਸਰੋਵਰ ਗੁਣ ਪ੍ਰਗਟ ਕੀਏ ਨਾਨਕ ਗੁਰਮਖ ਮਤ ਤਤ ਕਢੀਏ ਆਸਾ ਮਹੱਲਾ ਚੌਥਾ ਨਾਮ ਸੁਣੀ ਨਾਮੋਂ ਮਨ ਭਾਵੇ ਵੱਡਾ ਭਾਗ ਗੁਰਮੁਖ ਹਰ ਪਾਵੇ ਨਾਮ ਜਪੋ ਗੁਰਮੁਖ ਪ੍ਰਗਾਸਾ ਨਾਮ ਬਿਨਾ ਮੈਂ ਧਰ ਨਹੀਂ ਕਾਈ ਨਾਮ ਰਵਿਆ ਸਭ ਸਾਸ ਗਰਾਸਾ ਰਹਾਉ ਨਾਮੈ ਸੁਰਤ ਸੁਣੀ ਮਨ ਭਾਈ ਜੋ ਨਾਮ ਸੁਣਾਵੇ ਸੋ ਮੇਰਾ ਮੀਤ ਸਖਾਈ ਨਾਮਹੀਣ ਗਏ ਮੂੜ ਨੰਗਾ ਪਾਚ ਪਾਚ ਮੁਏ ਬਿਖ ਦੇਖ ਪਤੰਗਾ ਆਪੇ ਥਾਪੇ ਥਾਪ ਉਥਾਪੇ ਨਾਨਕ ਨਾਮ ਦੇਵੇ ਹਰ ਆਪੇ ਆਸਾ ਮਹੱਲਾ ਚੌਥਾ ਗੁਰਮੁਖ ਹਰ ਹਰ ਵੇਲ ਵਧਾਈ ਫਲ ਲਾਗੇ ਹਰ ਰਸ ਕਰਸਾਈ ਹਰ ਹਰ ਨਾਮ ਜਪ ਅਨਤ ਤਰੰਗਾ ਜਪ ਜਪ ਨਾਮ ਗੁਰਮਤ ਸਲਾਹੀ ਮਾਰਿਆ ਕਾਲ ਜਮ ਕੰਕਰ ਭੁਏ ਅੰਗਾਰਾ ਹਾਉ ਹਰ ਹਰ ਗੁਰ ਮਹ ਹੈ ਭਗਤ ਰਖਾਈ ਗੁਰ ਤੁਠਾ ਸਿੱਖ ਦੇਵੇ ਮੇਰੇ ਭਾਈ ਹਉ ਮੈਂ ਕਰਮ ਕਿਸ ਬਿਦ ਨਹੀਂ ਜਾਣੈ ਜਿਉ ਕੁੰਚਰ ਣਾਏ ਖਾਕ ਸਿਰ ਛਾਣੈ ਜੇ ਵੱਡ ਭਾਗ ਹੋਐ ਵੱਡ ਊਚੇ ਨਾਨਕ ਨਾਮ ਜਪਹਿ ਸੱਚ ਸੂਚੇ ਆਸਾ ਮਹੱਲਾ ਚੌਥਾ ਹਰ ਹਰ ਨਾਮ ਕੀ ਮਨ ਭੂਖ ਲਗਾਈ ਨਾਮ ਸੁਣਿਆ ਮਨ ਤ੍ਰਿਪਤੈ ਮੇਰੇ ਭਾਈ ਨਾਮ ਜਪੋ ਮੇਰੇ ਗੁਰ ਸਿੱਖੀ ਮੀਤਾ ਨਾਮ ਜਪੋ ਨਾਮੇ ਸੁਖ ਪਾਵੋ ਨਾਮ ਰੱਖੋ ਗੁਰਮਤਿ ਮਨ ਕੀਤਾ ਰਹਾਉ ਨਾਮੋ ਨਾਮ ਸੁਣੀ ਮਨ ਸਰਸਾ ਨਾਮ ਲਾਹਾ ਲੈ ਗੁਰਮਤਿ ਵਿਗਸਾ ਨਾਮ ਬਿਨਾ ਕੁਸ਼ਟੀ ਮੋਹ ਅੰਦਾ ਸਭ ਨੇਪਲ ਕਰਮ ਕੀਏ ਦੁਖ ਧੰਦਾ ਹਰ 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 ਜਸ ਜਪੈ ਵਡ ਭਾਗੀ ਨਾਨਕ ਗੁਰਮਤਿ ਨਾਮ ਲਿਵ ਲਾਗੀ ਇਕ ਓੰਕਾਰ ਸਤਿਗੁਰ ਪ੍ਰਸਾਦ ਮਹੱਲਾ ਚੌਥਾ ਰਾਗ ਆਸਾ ਘਰ ਛੇਵੇਂ ਕੇ ਤਿੰਨ ਹੱਥ ਕਰ ਤੰਤ ਵਜਾਵੇ ਜੋਗੀ ਥੋਤਰ ਵਾਜੈ ਬੀਨ ਗੁਰਮਤ ਹਰ ਗੁਣ ਬੋਲੋ ਜੋਗੀ ਇਹ ਮਨੁਆ ਹਰ ਰੰਗ ਭੀਨ ਜੋਗੀ ਹਰ ਦੇਹੋ ਮਤੀ ਉਪਦੇਸ ਜੁਗ ਜੁਗ ਹਰ ਹਰ ਏਕੋ ਵਰਤੈ ਤਿਸ ਆਗੇ ਹਮ ਆਦੇਸ ਰਹਾਉ गावਹਿ ਰਾਗ ਭਾਂਤ ਬਹੁ ਬੋਲਹਿ ਇਹ ਮਨੁਆ ਖੇਲੈ ਖੇਲ ਜੋ ਵਹਿ ਕੂਪ ਸਿੰਚਨ ਕੋ ਬਸਧਾ ਉਠ ਬੈਲ ਗਏ ਚਰ ਬੈਲ ਕਾਇਆ ਨਗਰ ਮਹਿ ਕਰਮ ਹਰ ਬੂਬ ਹੋ ਹਰ ਜਾਮੈ ਹਰਿਆ ਖੇਤ ਮਨੁਆ ਅਸਥਰ ਬੈਲ ਮਨ ਜੋਬ ਹੋ ਹਰ ਸਿੰਚੋ ਹੋ ਗੁਰਮਤ ਜੀਤ ਜੋਗੀ ਜੰਗਮ ਸ੍ਰੇਸ਼ਟ ਸਭ ਤੁਮਰੀ ਜੋ ਦੇਹੋ ਮਤੀ ਤਿਤ ਚੇਲ ਜਨ ਨਾਨਕ ਕੇ ਪ੍ਰਭ ਅੰਤਰ ਜਾਮੀ ਹਰ ਲਾਵਹੁ ਮਨੁਆ ਪੇਲ ਆਸਾ ਮਹੱਲਾ ਚੌਥਾ ਕਬ ਕੋ ਭਾਲੈ ਕੋ ਗੁਰੂ ਤਾਲਾ ਕਬ ਕੋ ਬਜਾਵੈ ਰਬਾਬ ਆਵਤ ਜਾਤ ਬਾਰ ਖਿੰਨ ਲਾਗੈ ਹਉ ਤਬ ਲਗੇ ਸਮਾਰਉ ਨਾਮ ਮੇਰਾ ਮਨ ਐਸੀ ਭਗਤ ਬਨਿ ਆਈ ਹਉ ਹਰ ਬਿਨ ਖਿੰਨ ਪਲ ਰਹਿ ਨਾ ਸਕੋ ਜੈਸੀ ਜਲ ਬਿਨ ਮੀਨ ਮਰ ਜਾਈ ਰਹਾ ਕਬ ਕੋ ਮੇਲੇ ਪੰਜ ਸਤ ਗਾਇਣ ਕਬ ਕੋ ਰਾਗ ਧੁਨ ਉਠਾਵੈ ਮੇਲਤ ਚੁਨਤ ਖਿਨ ਪਲ ਚਸਾ ਲਾਗੈ ਤਬ ਲਗ ਮੇਰਾ ਮਨ ਰਾਮ ਗੁਣ ਗਾਵੇ ਕਬ ਕੋ ਨਾਚੈ ਪਾਮ ਫਸਾਰੈ ਕਬ ਕੋ ਹਾਥ ਪਸਾਰੈ ਹਾਥ ਪਾਮ ਪਸਾਰਤ ਬਿਲਮ ਤਿਲ ਲਾਗੈ ਤਬ ਲਗ ਮੇਰਾ ਮਨ RAM ਸੁਮਾਰੈ ਕਬ ਕੋ ਲੋਗਨ ਕੋ ਪਤ ਆਵੇ ਲੋਕ ਪਤੀ ਨਾ ਪਤ ਹੋਏ ਜਨ ਨਾਨਕ ਹਰ ਹਿਰਦੈ ਸਦ ਧਿਆਵ ਹੋ ਤਾ ਜੈ ਜੈ ਕਰੇ ਸਭ ਕੋਏ ਹਾਸਾ ਮੁਹੱਲਾ ਚੌਥਾ ਸਤ ਸੰਗਤ ਮਿਲੀਏ ਹਰ ਸਾਧੂ ਮਿਲ ਸੰਗਤ ਹਰ ਗੁਣ ਗਾਏ ਗਿਆਨ ਰਤਨ ਬਲਿਆ ਘਟ ਚਾਨਣ ਅਗਿਆਨ ਅੰਧੇਰਾ ਜਾਏ ਹਰ ਜਨ ਨਾਚੋ ਹਰ ਹਰ ਧਾਈ ਐਸੇ ਸੰਤ ਮਿਲਹਿ ਮੇਰੇ ਭਾਈ ਹਮ ਜਨ ਕੇ ਧੋਵਹਿ ਪਾਏ ਰਹਾਉ ਹਰ ਹਰ ਨਾਮ ਜਪੋ ਮਨ ਮੇਰੇ ਅਨ ਦਿਨ ਹਰ ਲਿ ਬੁਲਾਏ ਜੋ ਇੱਛੋ ਹੋ ਸੋਈ ਫਲ ਪਾਵੋ ਫਿਰ ਭੂਖ ਨਾ ਲਾਗੈ ਆਏ ਆਪੇ ਹਰ ਅਪਰੰਪਰ ਕਰਤਾ ਹਰਿ ਆਪੇ ਬੋਲ ਬੁਲਾਏ ਸੇ ਸੰਤ ਭਲੇ ਤੁਧ ਭਾਵਹਿ ਜਿਨ ਕੀ ਪਤ ਪਾਵੈ ਥਾਏ ਨਾਨਕ ਆਖ ਨਰਾਜੈ ਹਰ ਗੁਣ ਜਿਉ ਆਖੈ ਤਿਉ ਸੁਖ ਪਾਏ ਭਗਤ ਭੰਡਾਰ ਦੀਏ ਹਰਿ ਆਪਣੇ ਗੁਣ ਗਾਹਕ ਵਣਜ ਲੈ ਜਾਈ ਇਕ ਓੰਕਾਰ ਸਤਿਗੁਰ ਪ੍ਰਸਾਦ ਰਾਗ ਆਸਾ ਕਰ ਅਠਵਾਂ ਕੀ ਕਾਫੀ ਮਹੱਲਾ ਚੌਥਾ ਆਇਆ ਮਨ ਤੁਰਾ ਹੋ ਹਉ ਮੈਂ ਰੋਈਐ ਗੁਰਮੁਖ ਨਾਮ ਧਿਆਏ ਅਸਥਿਰ ਹੋਈਐ ਗੁਰਪੂਰੇ ਸਾਬਾਸ ਚੱਲਣ ਜਾਣਿਆ ਲਾਹਾ ਨਾਮ ਸੋਸਾਰ ਸ਼ਬਦ ਸਮਾਣਿਆ ਰਹਾਉ ਪੂਰਵ ਲਿਖੇ ਦੇਹ ਸਿ ਆਏ ਮਾਇਆ ਚੱਲਣ ਅੱਜ ਕੇ ਕੱਲ ਤੁਰੋਂ ਫਰਮਾਇਆ ਬਿਰਥਾ ਜਨਮ ਤਿਨਾ ਜਿਨੀ ਨਾਮ ਵਿਸਾਰਿਆ ਜੂ ਐ ਖੇਲਣ ਜੱਗ ਕੇ ਏਹੋ ਮਨ ਹਾਰਿਆ ਜੀਵਨ ਮਰਨ ਸੁਖ ਹੋਏ ਜਿਨਾਂ ਗੁਰ ਪਾਇਆ ਨਾਨਕ ਸੱਚੇ ਸੱਚ ਸੱਚ ਸਮਾਇਆ ਹਾਸਾ ਮਹੱਲਾ ਚੌਥਾ ਜਨਮ ਪਦਾਰਥ ਪਾਏ ਨਾਮ ਧਿਆਇਆ ਗੁਰ ਪ੍ਰਸਾਦੀ ਬੁੱਝ ਸੱਚ ਸਮਾਇਆ ਜਿਨ ਧੁਰ ਲਿਖਿਆ ਲੇਖ ਤਿਨੀ ਨਾਮ ਕਮਾਇਆ ਦਰ ਸੱਚੈ ਸਚਿਆਰ ਮਹਿਲ ਬੁਲਾਇਆ ਰਹਾਉ ਅੰਤਰ ਨਾਮ ਨਿਧਾਨ ਗੁਰਮੁਖ ਪਾਈਐ ਅਨੰਦਿਨ ਨਾਮ ਧਿਆਇ ਹਰ ਗੁਣ ਗਾਈਐ ਅੰਤਰਵਸਤ ਅਨੇਕ ਮਨਮੁਖ ਨਹੀਂ ਪਾਈਐ ਹਉਮੈ ਗਰਬੈ ਗਰਬ ਆਪ ਖੁਆਈਐ ਨਾਨਕ ਆਪੇ ਆਪ ਆਪ ਖੁਆਈਐ ਗੁਰਮਤਿ ਮਨ ਪਰਗਾਸ ਸਚਾ ਪਾਈਐ ਰਾਗ ਅਸਾਬਰੀ ਘਰ ਸੋਲਵਾਂ ਕੇ ਦੋ ਮਹੱਲਾ ਚੌਥਾ ਸੋਧੰ ਇਕ ਓਅੰਕਾਰ ਸਤਗੁਰ ਪ੍ਰਸਾਦ ਹਉ ਅਨ ਦਿਨ ਹਰ ਨਾਮ ਕੀਰਤਨ ਕਰਉ ਸਤਿਗੁਰੂ ਮੋ ਕੋ ਹਰ ਨਾਮ ਬਤਾਇ ਹਉ ਹਰ ਬਿਨ ਖਿਨ ਪਲ ਰਹਿ ਨਾ ਸਕੋ ਰਹਾਉ ਹਮਰੇ ਸਰਵਣ ਸਿਮਰਨ ਹਰ ਕੀਰਤਨ ਹਉ ਹਰ ਬਿਨ ਰਹਿ ਨਾ ਸਕੋ ਹਉ ਇਕ ਖਿਨ ਜੈਸੇ ਹੰਸ ਸਰਵਰ ਬਿਨ ਰਹਿ ਨਾ ਸਕੈ ਤੈਸੇ ਹਰ ਜਨ ਕਿਉ ਰਹਿ ਹਰ ਸੇਵਾ ਬਿਨ ਕਿਨਹੁ ਪ੍ਰੀਤ ਲਾਈ ਦੂਜਾ ਭਾਉ ਰਿਧ ਧਾਰ ਕਿਨਹੁ ਪ੍ਰੀਤ ਲਾਈ ਮੋਹ અપਮਾਨ ਹਰ ਜਨ ਪ੍ਰੀਤ ਲਾਈ ਹਰ ਨਿਰਵਾਣ ਪਦ ਨਾਨਕ ਸਿਮਰਤ ਹਰ ਹਰ ਭਗਵਾਨ ਅਸਾਬਰੀ ਮਹੱਲਾ ਚੌਥਾ ਮਾਈ ਮੋਹਰੋ ਪ੍ਰੀਤ ਮਹਰਾਮ ਬਤਾਵ ਹੋਰੀ ਮਾਈ ਕਉ ਹਰ ਬਿਨ ਖਿਨ ਪਲ ਰਹਿ ਨਾ ਸਕੋ ਜੈਸੀ ਕਰ ਹਲ ਬੀਲ ਰਝਾਈ ਰਹਾਉ ਹਮਰਾ ਮਨ ਬੈਰਾਗ ਬਰਕਤ ਭਇਓ ਹਰ ਦਰਸ਼ਨ ਮੀਤ ਕਹਿ ਤਾਈ ਜੈਸੇ ਅਲ ਕਮਲਾ ਬਿਨ ਰਹਿ ਨਾ ਸਕੈ ਤੈਸੀ ਮੋਹਿ ਹਰ ਬਿਨ ਰਹਿਨ ਨਾ ਜਾਈ ਰਾਖ ਸਰਣ ਜਗਦੀ ਸਰ ਪਿਆਰੀ ਮੋਹਿ ਸਰਦਾ ਪੂਰ ਹਰ ਗੁਸਾਈ ਜਨ ਨਾਨਕ ਕੈ ਮਨ ਆਨੰਦ ਹੋਤ ਹੈ ਹਰ ਦਰਸ਼ਨ ਨਿਮਖ ਦਿਖਾਈ ਹਰਾਗਿਆਸਾ ਕਰ ਦੂਜਾ